ਮੰਮੀ ਸਾਡੀ ਨੂੰ ਸਿਰ ਵੀ ਨਹੀਂ ਵਾਹੁਣਾ ਆਉਂਦਾ, ਕੋਮਲ ਤੋਂ ਸਿਰ ਵਹਾਉਣ ਡਿਆ।
ਤੇ ਹੋਰ, ਜਦੋਂ ਮੇਰੇ ਕੋਲ ਹੇਅਰ ਸਟਾਈਲਰ ਹੈਗਾ ਤੇ ਮੈਨੂੰ ਕੀ ਲੋੜ ਆ ਆਪੇ ਸਿਰ ਵਾਹੁਣ ਦੀ? ਸਹੀ ਗੱਲ। ਮੈਨੂੰ ਤਾਂ ਜਿਹੜਾ ਕੋਈ ਡਿਜ਼ਾਈਨ ਆਉਂਦਾ ਸੀਗਾ ਹੇਅਰ ਸਟਾਈਲ, ਉਹ ਵੀ ਭੁੱਲ ਗਿਆ, ਜਦੋਂ ਦੀਆਂ ਕੁੜੀਆਂ ਸਿਰ ਵਾਹੁੰਦੀਆਂ।
ਬਹੁਤ ਪੈਸਾ ਆ ਗਿਆ ਹੈ, ਸਿਰ ਵਾਹੁਣ ਲਈ ਵੀ ਬੰਦੇ ਰੱਖ ਲਏ।
ਸਹੀ ਗੱਲ। ਬਾਬਾ ਐਵੇਂ ਰੱਖੇ।
ਇੱਕ ਆ ਸਹੀ ਗੱਲ ਏ, ਸਹੀ ਗੱਲ ਏ, ਹਰੇਕ ਗੱਲ ਤੇ।
ਸਹੀ ਗੱਲ ਏ।
ਕੀ?
ਇੱਧਰ ਵੇਖੋ, ਤਿਆਰੀ ਹੋ ਰਹੀ ਆ।
ਪੂਰਾ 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 ਟੌਪ ਕਲਾਸ।
ਆ ਨਹੀਂ।
ਤੁਰ ਪੈਣੀ ਆ 5 ਵਜੇ।
ਐ ਨਹੀਂ ਵੀ ਤੂੰ ਉੱਤੇ ਐ ਲੜ ਸਹੀ ਕਰਨ ਡਿਆ।
4:50 ਤੇ ਰੈਡੀ ਹੋਊਂਗਾ।
ਠੀਕ ਆ।
4:50।
ਸਹੀ ਆ।
ਉਹ ਮੈਨੂੰ ਕੀ ਪੁੱਛਦਾ, ਬੰਨ੍ਹ ਲਾ ਯਾਰ ਤੂੰ।
ਸਹੀ ਆ, ਬਿਲਕੁਲ 100% ਸਹੀ ਆ।
ਮੈਂ ਫੋਟੋਆਂ ਖਿੱਚਣੀਆਂ ਛੋਟੀ ਜਿਹੀ।
ਜੇ ਮਾੜੀ ਹੋਈ ਤਾਂ ਖੋਲ ਦੀਂ, ਮੈਂ ਤੈਨੂੰ ਇਹ ਗੱਲ ਕਹਿ ਦਿੰਦੀ, ਚੱਲ ਇੰਨਾ ਮੇਰੀ।
ਖੋਲ ਦੀਂ, ਤੈਨੂੰ ਘਰੇ ਛੱਡ ਮੈਂ ਚੱਲ ਜਾਣਾ। ਹੋਰ ਦੱਸ।
ਟਿਕਟਾਂ ਚਾਰ ਲਈਆਂ, ਚਾਰ ਜਣੇ ਵੇਖਾਂਗੇ। ਪੰਜਵੇਂ ਬੰਦੇ ਦੀ ਲੋੜ ਹੀ ਨਹੀਂ। ਕਿਹੜੀ ਫਿਲਮ ਆ, ਇੰਨਾ ਦੱਸਿਆ ਹੀ ਨਹੀਂ ਮੈਂ।
ਫਿਲਮ ਹੈਗੀ ਹੈ
ਵੇਖਾਂਗੇ।
ਅਕਾਲ।
ਅਕਾਲ ਵਧੀਆ ਹੈ, ਕਿਹਦੀ ਆ?
ਗਿੱਪੀ ਗਰੇਵਾਲ ਦੀ।
ਅਕਾਲ ਸਵਾਦ ਨਹੀਂ ਆਉਂਦਾ। ਕਾਲ।
ਸਤਿ ਸ੍ਰੀ ਅਕਾਲ ਜਿਹੜਾ ਉਹ ਵਾਲਾ ਅਕਾਲ।
ਆਹੋ।
ਨਾ ਨਾ, ਅਕਾਲ ਨਹੀਂ, ਕਾਲ। ਕੌਣ ਕਰਦਾ ਹੁੰਦਾ?
ਗਿੱਪੀ ਦੀਆਂ ਵਧੀਆ ਹੁੰਦੀਆਂ ਫਿਲਮਾਂ।
ਕੌਣ ਕਰਦਾ ਹੁੰਦਾ ਗਾ?
ਅੱਜ ਸਵੇਰ ਦੀ ਕੋਈ ਕਲਿੱਪ ਨਹੀਂ ਲਈ ਅਸੀਂ, ਜਿਉਂ ਅੱਜ ਜ਼ਿਆਦਾ ਡੂੰਘੀ ਸਫਾਈ ਸਾਡੀ ਹੋਣ ਲੱਗ ਪੈਂਦੀ ਤੀਜੇ ਕੁ ਦਿਨ। ਸਾਡੇ ਕੋਲ ਹੋਰ ਕੋਈ ਕੰਮ ਨਹੀਂ ਹੈਗਾ, ਅਸੀਂ ਸਫਾਈਆਂ ਹੀ ਕਰਨ ਲੱਗ ਪੈਂਦਾ। ਪੋਚੇ ਪੂਚੇ ਲਾ ਕੇ ਮੁੜ ਕੇ ਜੱਬ ਜਾਈਦਾ, ਫਿਰ ਅਸੀਂ ਨਹਾ ਧੋ ਕੇ ਸੌਂ ਜਾਂਦੀਆਂ ਇੱਕ।
ਫਿਰ ਅਸੀਂ ਨੀਂਦ ਲਾਈ ਦੀ।
ਨੀਂਦ ਪੂਰੀ। ਹੁਣ ਚਾਹ ਚੂਹ ਪੀਤੀ ਤੇ ਥੋੜੇ ਹੋਏ ਸਟਰੋਂਗ। ਛੇਤੀ ਕਰ ਲਾ ਤਿਆਰੀ, ਤੇਰੀ ਸਭ ਤੋਂ ਜ਼ਿਆਦਾ ਲੇਟ ਹੁੰਦੀ ਆ। ਤੈਨੂੰ ਦਿੱਤਾ ਸੀ 4:45 ਦਾ ਟਾਈਮ ਤੇ ਹੁਣ 5 ਵੱਜ ਗਏ ਆ। ਤੈਨੂੰ ਛੱਡ ਜਈਏ ਘਰੇ ਹੀ?
ਮੈਂ ਰੈਡੀ ਹਾਂ, ਤੁਸੀਂ ਲੇਟ ਕਰਾਇਆ।
ਕੋਈ ਨਹੀਂ, ਬੈਲਟ ਤੂੰ ਹੁਣ ਲਾਉਂਦਾ ਪਿਆ। ਕੈਮਰਾ ਗਵਾਹ ਹੈ ਇਸ ਚੀਜ਼ ਦਾ।
ਨਾ, ਬੈਲਟ ਤਾਂ ਜੋ ਮਰਜ਼ੀ ਲੈ ਲਓ, ਬੈਲਟ ਦਾ।
ਲੈ।
ਮੇਕਅਪ ਤੁਹਾਡਾ ਹੁਣੇ ਖਤਮ ਹੋਇਆ ਕਿ ਨਹੀਂ?
ਮੈਂ ਤਿਆਰ ਹੋ ਕੇ ਸਾਰੇ ਘਰ ਦੀ ਸੈਟਿੰਗ ਕਰਤੀ, ਜਿਹੜੀਆਂ ਚੀਜ਼ਾਂ ਇੱਧਰ ਉੱਧਰ ਸੈਟਿੰਗ ਕਰਨ ਵਾਲੀ ਸੀ। ਤੇ ਹੋਰ ਪੁੱਛੋ ਆਵਦੇ ਡੈਡੀ ਨੂੰ।
ਤੇਰੀ ਭਲੀ ਹੋਏ।
ਐਵੇਂ ਹੀ ਕੀਤਾ ਹੈ। ਚਲੋ ਆ ਜਾਓ ਬੱਚਿਓ। ਕੋਮਲ, ਐਕਸਾਈਟਡ?
ਹਾਂਜੀ, ਬਹੁਤ।
ਚਲੋ ਅੱਜ ਆਪਾਂ ਆ ਕੇ ਰਿਵਿਊ ਦਵਾਂਗੇ ਕਿ ਅੱਜ ਕਿਵੇਂ ਦੀ ਮੂਵੀ ਸੀਗੀ। ਤੇ ਮੇਰੀ ਵੀ ਲੁੱਕ ਦਿਖਾ ਦਿਓ।
ਹਾਂਜੀ, ਲਿਓ।
YouTube family ਨੂੰ। ਅੱਜ ਮੈਂ ਬਲੈਕ ਸੂਟ ਪਾਇਆ ਹੈ।
ਵੇਖੋ ਜੀ, ਕਿੰਨਾ ਸੋਹਣਾ ਸੂਟ ਤੇ ਕਿੰਨੇ ਸੋਹਣੇ।
ਲੱਗੀ ਤੁਹਾਨੂੰ ਦੱਸਿਓ ਜ਼ਰੂਰ।
ਸਹੀ ਗੱਲ।
ਹਾਂਜੀ।
ਕਿਵੇਂ ਕਮਲ, ਲੱਗਦੀ ਹੈ ਮੈਂ ਮੈਡਮ?
ਪੂਰੇ।
ਅੱਛਾ ਜੀ।
ਸਹੀ ਗੱਲ ਏ।
ਹੁਣ ਇਹਦੇ 'ਚ ਇੱਕ ਹੋਰ ਕਰੈਕਟਰ ਪਲੇ ਕਰ ਦਿੰਨੇ ਆਪਾਂ।
ਹਾਂਜੀ।
ਹੁਣ ਕਾਹਲੇ ਪੈਂਦੇ ਪਏ ਆ, ਜਾਂ ਉੱਥੇ ਜੇ ਮੌਕਾ ਮਿਲ ਗਿਆ ਤੇ ਜਾਂ ਘਰੇ ਆਣ ਕੇ ਕਰਾਂਗੇ।
ਹਾਂਜੀ, ਸਹੀ ਗੱਲ ਏ।
ਤੈਨੂੰ ਮੈਂ ਐਨਕਾਂ ਨਾਲ ਹੀ ਰੱਖਣੀਆਂ, ਫਿਰ ਕਰੈਕਟਰ ਕਰਨਾ ਨਾ। ਟ੍ਰੇਨਾਂ ਦਾ ਵੇਖਿਓ, ਐ ਲੱਗਦੀਆਂ ਜਿਵੇਂ ਸਿੱਧੀਆਂ ਇੱਕ ਦੂਜੇ ਦੇ ਵਿੱਚ ਵੱਜ ਜਾਣਗੀਆਂ। 98143 33। ਸ਼ੁਕਰ ਆ ਵੀ ਤੁਰ ਪਈ। ਕਿੰਨਾ ਹੋ ਜੇ ਤੁਰ।
ਬਹੁਤ ਲੰਬੀ ਹੈ।
ਹਾਂ, ਦੇਖਦੇ ਆ ਕਿੰਨੇ ਕੁ, ਹਜੇ ਤਾਂ ਲੰਘ ਗਈ ਸੀ
ਬਹੁਤ ਲੰਬੀ ਹੁੰਦੀ ਹੈ।
ਇਹ ਅੱਧੇ ਕਿਲੋਮੀਟਰ ਦੇ ਬਰਾਬਰ ਹੁੰਦੀ ਹੈ।
ਆਪਾਂ ਹਨਾ, ਸਟਾਰਟਿੰਗ ਤੋਂ ਨਹੀਂ ਬਣਾਈ।
ਅੱਧੇ ਕਿਲੋਮੀਟਰ ਦੇ ਬਰਾਬਰ ਹੁੰਦੀ ਹੈ।
ਪੈਟਰੋਲ ਵਾਲੀ ਹੈ।
ਓ ਐਂਡ ਨਹੀਂ ਅਜੇ ਮੈਨੂੰ ਦੀਂਦਾ ਪਿਆ, ਵਾਹਿਗੁਰੂ।
ਮੈਨੂੰ ਤਾਂ ਦੇਖ ਗਿਆ।
ਤੈਨੂੰ ਕਿੱਥੋਂ? ਹਾਂ, ਹੁਣ ਮੈਨੂੰ ਦਿਖਿਆ ਹੀ।
ਇਹ ਬਹੁਤ ਲੰਬੀ ਹੁੰਦੀ ਹੈ।
ਬੜੀ ਲੰਬੀ, ਤੁਹਾਡਾ ਭਲਾ ਜੀ। ਇਹੋ ਜੀ ਗੱਡੀ ਜਦੋਂ ਆਪਣੇ ਘਰ ਕੋਲੋਂ ਦੀ ਲੰਘਦੀ ਨਾ, ਉਦੋਂ ਫਿਰ ਐ ਸਾਰੇ ਹਿੱਲਦੇ ਦਰਵਾਜ਼ੇ।
ਇੱਧਰ ਗੱਲ ਸੁਣਿਓ।
ਹਾਂ।
ਇੱਕ ਹੋਰ ਇੱਕ ਲੰਬੀ ਚੀਜ਼ ਹੈ ਵਿੱਚ ਆਪਾਂ ਵੇਖਣੀ ਹੈ।
ਕੀ?
ਮੂਵੀ 3 ਘੰਟਿਆਂ ਦੀ ਹੈ, ਛੇਤੀ ਕਰਾ।
ਸੱਚੀ?
3 ਘੰਟੇ ਦੀ?
ਹਾਂ।
ਹਾਏ।
ਕੌਣ?
3 ਘੰਟੇ 15 ਮਿੰਟ।
ਕੋਈ ਨਜ਼ਰ ਨਹੀਂ ਹੋਣੀ।
ਇੰਨੇ ਦੀ ਆ।
ਚਲੋ ਬਈ, ਕਹਿੰਦੇ ਆਪਾਂ ਲੇਟ ਹੋ ਜਾਂਗੇ ਹੁਣ।
ਕਾਹਤੋਂ ਵੇਟ ਕਰਦੇ ਪਏ, ਦੱਸੋ?
ਤੋੜ ਦੇ ਲਾਈਟਾਂ।
ਹੈਂ?
ਲਾਈਟਾਂ ਤੋੜ ਦੇ।
20 ਮਿੰਟ ਲੇਟ ਆ। ਕੁਛ ਖਾ ਹੀ ਆਉਂਦੇ, ਭੁੱਖ ਲੱਗੀ ਸੀਗੀ। ਇਹ ਤਾਂ ਰੇਟ ਪਿਓ ਦਾ ਪਿਓ।
ਫਿਰ ਆਪਾਂ ਲੇਟ ਹੋ ਜਾਂਗੇ।
ਹੈਂ?
ਫਿਲਮ ਚੱਲ ਪੈਣੀ ਫਿਰ, ਫਿਲਮ ਚੱਲ ਪੈਣੀ, ਆਪਾਂ ਲੇਟ ਹੋ ਜਾਣਾ।
ਨਹੀਂ, ਇਹਨਾਂ ਨੇ ਅੱਧਾ ਘੰਟਾ ਲਾ ਦੇਣਾ।
ਕਿਉਂਕਿ ਬਾਜ਼ਾਰ 'ਚ ਜਾਣ ਲੱਗਿਆ ਟਾਈਮ ਲੱਗਣਾ, ਫਿਰ ਚੀਜ਼ ਲਉਣ ਲੱਗਿਆ ਵੀ ਟਾਈਮ ਲੱਗਦਾ।
ਫਰੋਜ਼ਨ ਦੂਜਾ ਹੈਗਾ ਸੈਂਡਵਿਚ।
ਇੱਥੇ ਵਧੀਆ ਨਹੀਂ ਹੁੰਦੀ ਚੀਜ਼।
ਹੂੰ।
ਤਲਵਾਰ ਦੇ ਦਮ ਤੇ ਪੰਜਾਬ ਨੂੰ ਸੰਭਾਲੀ ਰੱਖਿਆ।
ਜੋ ਗੁਰਸੰਗਤ ਅੱਗੇ ਸਿਰ ਝੁਕਾ ਕੇ ਹੱਥ ਜੋੜਦਾ ਹੈ ਤੇ ਮੈਦਾਨੇ ਜੰਗ 'ਚ ਸ਼ਮਸ਼ੀਰਾਂ ਦਾ ਮੂੰਹ ਮੋੜਦਾ ਹੈ।
ਸਿੰਘ ਗੱਜਦੇ ਹੁੰਦੇ ਆ, ਸਿੰਘ ਡੋਲਦੇ ਨਹੀਂ।
ਲੱਗੀ ਆ ਭੁੱਖ।
ਸੜਕ ਤੇ ਹੀ ਸੁੱਤੇ ਕੰਜਰ ਦੇ ਹਨਾ।
ਹਾਂਜੀ, ਦੱਸੋ, ਖੁਸ਼?
ਭੁੱਖ।
ਰਿਵਿਊ ਦਿਓ ਅਕਾਲ ਫਿਲਮ ਬਾਰੇ।
ਸਿਰਾ ਫਿਲਮ ਹੀ ਪੂਰੀ ਐਨ ਜੋਸ਼ ਭਰ ਗਿਆ ਪੂਰਾ।
ਪਤਾ ਲੱਗ ਗਿਆ ਨਾ ਆਪਣੀ ਸਿੱਖੀ।
ਹੁਣ ਬਸ ਤਲਵਾਰ ਮਿਲ ਜੇ ਬਸ ਕੋਈ।
ਵੜਨਾ ਕਿਨੂੰ?
ਮੈਨੂੰ ਨਾ ਵੱਢ ਦੇ ਜਿਹੜੇ ਕੋਲ ਬੈਠੇ।
ਹਾਂਜੀ ਕੋਮਲ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਵਧੀਆ, ਬਹੁਤ ਸੋਹਣੀ ਫਿਲਮ ਸੀ।
ਵੈਸੇ ਸਹੀ ਗੱਲ ਆ, ਆਪਾਂ ਨੂੰ ਸਿੱਖਣੀ ਚਾਹੀਦੀ
ਪਤਾ ਲੱਗਾ ਆਪਣੀ ਸਿੱਖ ਕੌਮ ਪਹਿਲੋਂ ਕਿਵੇਂ ਦੀ ਹੁੰਦੀ ਸੀ।
ਹਾਂਜੀ, ਸਹੀ ਗੱਲ ਏ।
ਤਲਵਾਰਬਾਜ਼ੀ ਵਗੈਰਾ, ਹਨਾ ਮੰਮੀ?
ਆਪਾਂ ਤਾਂ ਹੁਣ ਕੁਛ ਵੀ ਨਹੀਂ ਰਹਿ ਗਏ ਨਾ।
ਹਾਂਜੀ, ਸਹੀ ਗੱਲ ਆ।
ਆਪਾਂ ਨੂੰ ਸਿੱਖਣੀ ਚਾਹੀਦੀ ਤਲਵਾਰਬਾਜ਼ੀ ਤੇ ਆ ਤੀਰ ਕਮਾਨ ਵਗੈਰਾ।
ਹਾਂਜੀ ਸਰਦਾਰ ਜੀ, ਤੁਸੀਂ?
ਗੱਤਕਾ ਸਿੱਖਣਾ ਚਾਹੀਦਾ
ਵਧੀਆ ਸੀ, ਬਹੁਤ ਵਧੀਆ।
ਹਨਾ, ਬਹੁਤ ਵਧੀਆ ਸੀ।
ਗੱਤਕੇ ਚ ਸਿਖਾਉਂਦੇ।
ਗੱਤਕਾ ਤਾਂ ਮੈਨੂੰ ਆਉਂਦਾ ਹੈ, ਲੱਗਾ ਰਿਹਾ ਬਾਬਾ ਥੋੜੀ ਮਹੀਨੇ ਤੋਂ।
ਤੇ ਹੁਣ ਅਸੀਂ ਵਾਪਸ ਘਰ ਜਾ ਰਹੇ ਹਾਂ।
ਤੇ ਬਾਕੀ ਬਹੁਤ ਵਧੀਆ ਸੀ ਫਿਲਮ, ਇੱਕ ਚੰਗੀ ਸਿੱਖਿਆ ਸੀ ਸਾਡੇ ਵਾਸਤੇ, ਸਿੱਖਾਂ ਵਾਸਤੇ।
ਲਵ ਨੂੰ ਵੀ ਆਉਂਦਾ ਹੈ।
ਮੈਨੂੰ 15 ਮੂੰਹ ਆਉਂਦੇ ਆ।
ਤੇ ਚਲੋ ਆਪਣੀ ਜਿਹੜੀ ਕੌਮ ਤੇ ਮਾਣ ਬਹੁਤ ਹੁੰਦਾ ਹੈ। ਤੇ ਹੁਣ ਜਾ ਰਹੇ ਹਾਂ ਅਸੀਂ ਘਰ ਵਾਪਸ।
15 ਹੀ ਹੁੰਦੇ ਆ, 75 ਸਟਾਈਲ।
ਕਾਫੀ ਦਿਨਾਂ ਦੇ ਬੱਚੇ ਕਹਿ ਰਹੇ ਸੀ ਕਿ ਵੇਖਣੀ ਆ ਅਕਾਲ ਫਿਲਮ ਵੇਖਣੀ ਆ।
ਭੁੱਖ ਲੱਗੀ ਆ,
ਸੋ ਵਾਹਿਗੁਰੂ ਨੇ ਅੱਜ ਮੌਕਾ ਦਿੱਤਾ ਤੇ ਅਸੀਂ ਵੇਖ ਲਈ।
ਭੁੱਖ ਲੱਗੀ ਆ।
ਹੁਣ ਲੱਗੀ ਆ ਬਹੁਤ ਜ਼ਿਆਦਾ ਭੁੱਖ, ਤੇ ਕੀ ਖਾਧਾ ਜਾਵੇ?
ਪੈਂਤਰੇ।
ਕੀ ਖਾਣਾ ਹੈ?
ਮੈਗਡੀ।
ਇੱਥੇ ਤਲਵੰਡੀ ਲੈ ਜੀ, ਆਪਾਂ ਉੱਥੇ ਜੋ ਰੁਕਦੇ ਆ, ਜੀਰੇ ਜਾਂਦੇ। ਜਗਸਿਰ ਖੁਸ਼ ਬੋਲ ਡਾਇਲੋਗ ਵਾਲਾ ਜਿਹੜਾ ਉਹਦੇ ਇਸ ਫਿਲਮ ਦਾ ਮੇਨ ਸੀਗਾ।
ਹੂੰ। ਤੁਸੀਂ ਲਿਆ ਨਹੀਂ?
ਨਾ, ਲਿਆ ਹੀ ਨਹੀਂ ਗਿਆ। ਜਦੋਂ ਹੀ ਉਹ ਬੋਲਦਾ ਸੀਗਾ ਗਿੱਪੀ ਗਰੇਵਾਲ, ਹਾਂ, ਗਿੱਪੀ ਗਰੇਵਾਲ ਜਦੋਂ ਹੀ ਬੋਲਦਾ ਸੀ ਨਾ, ਉਦੋਂ ਹੀ ਮੇਰਾ ਕੈਮਰਾ ਆਫ ਹੀ ਹੁੰਦਾ ਸੀ।
ਮੈਨੂੰ ਬੜਾ ਪਸੰਦ ਆਇਆ। ਹੂੰ।
ਲੱਗੇ
ਚੱਲ ਕੇ ਆਏ ਨੂੰ ਦੇਗ ਪੱਕੀ, ਚੜ ਕੇ ਆਏ ਨੂੰ ਤੇਗ
ਚੱਲ ਕੇ
ਤੇਗ ਪੱਕੀ, ਹਾਂ।
ਪੱਕੀ।
ਤੇ ਇੱਕ
ਇਹ ਮੈਨੂੰ ਵਿੱਚੇ ਇੱਕ ਯਾਦ ਆਈ ਜਾਂਦਾ ਹੈਗਾ, ਇਹ ਜਵਾਕਾਂ ਦੇ ਬਾਹਰ ਨਹੀਂ ਕਰ।
ਉੱਥੇ ਬੜਾ ਹਾਸਾ ਆਇਆ, ਮੇਰੇ ਤੋਂ ਆਪ ਨਹੀਂ ਕੰਟਰੋਲ ਹੁੰਦਾ।
ਕਹਿੰਦਾ ਜਾ ਬਾਹਰ ਜਾ ਕੇ ਖੇਡ, ਅਸੀਂ ਜਵਾਕਾਂ ਤੇ ਬਾਹਰ ਨਹੀਂ ਕਰਦੇ।
ਵਾਕਈ ਉਹ ਬੋਣਾ ਸੀ ਤੇ ਉਹਨੂੰ ਕਹਿੰਦਾ ਸੀ ਜਵਾਕਾਂ ਤੇ ਵਾਰ ਨਹੀਂ ਕਰਦੇ। ਤੇ ਸਮਾਂ ਕਾਫੀ ਹੋ ਗਿਆ ਏ। ਇੱਥੇ ਸਮਾਂ ਸਹੀ ਆ ਰਿਹਾ ਹੈ ਕਿ ਗਲਤ ਆ?
ਸਹੀ ਹੈ, ਸਹੀ ਹੈ।
ਸਹੀ ਆ, ਸਹੀ ਆ। ਓਕੇ ਓਕੇ, ਚਲੋ ਜੀ, ਹੁਣ ਘਰਾਂ ਨੂੰ ਵਾਪਸੀਆਂ। ਤੇ ਬਾਕੀ ਹੁਣ ਅਸੀਂ ਘਰੇ ਆ ਗਏ ਆ। YouTube family, ਖਾ ਪੀ ਅਸੀਂ ਬਾਹਰੋਂ ਆਏ ਆ। ਬਾਕੀ ਅਸੀਂ ਅਕਸਰ ਹੀ ਸਟਾਫਰ ਤੇ ਰੁਕਦੇ ਹੁੰਦੇ ਆ ਤੇ ਉੱਥੇ ਪਹਿਲਾਂ ਹੀ ਆਰਡਰ ਕਰ ਦਿੰਨੇ ਆ ਬਰਗਰ, ਤੇ ਉੱਥੋਂ ਦਾ ਮੈਨੂੰ ਤਾਂ ਬਹੁਤ ਟੇਸਟੀ ਲੱਗਦਾ। ਮੈਂ ਹਮੇਸ਼ਾ ਉੱਥੋਂ ਹੀ ਖਾ ਕੇ ਆਉਣੀ ਹੁੰਦੀ ਆ ਜਦੋਂ ਵੀ ਅਸੀਂ ਮੂਵੀ ਦੇਖਣ ਜਾਂਦੇ ਆ। ਤੇ ਅਸੀਂ ਉੱਥੋਂ ਖਾਧਾ ਪੀਤਾ ਤੇ ਹੁਣ ਵਾਪਸ ਘਰੇ ਆ ਗਏ ਆ। ਤੇ ਬਾਕੀ ਤੁਸੀਂ ਦੇਖ ਹੀ ਲਿਆ ਵਲੌਗ ਦੇ ਵਿੱਚ, ਮੂਵੀ ਬਹੁਤ ਵਧੀਆ ਸੀ। ਮੂਵੀ ਦੇ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲਦਾ ਬੱਚਿਆਂ ਨੂੰ, ਖਾਸ ਕਰਕੇ ਕਿ ਸਾਡੇ ਗੁਰੂਆਂ ਦੇ ਇਤਿਹਾਸ ਬਾਰੇ ਬੱਚਿਆਂ ਨੂੰ ਘੱਟ ਪਤਾ ਹੈ। ਅਸੀਂ ਤਾਂ ਫਿਰ ਵੀ ਕਾਫੀ ਉਦੋਂ ਸਕੂਲੀ ਪੜ੍ਹਾਈ ਵਿੱਚ ਵੀ ਤੇ ਸਾਡੇ ਪੇਰੈਂਟਸ ਵੀ ਕਾਫੀ ਦੱਸਦੇ ਰਹੇ, ਪਰ ਹੁਣ ਥੋੜ੍ਹਾ ਜਿਹਾ ਬੱਚਿਆਂ ਨੂੰ ਘੱਟ ਨੌਲੇਜ ਆ। ਤੇ ਬਾਕੀ ਵਧੀਆ ਚੀਜ਼ ਆ, ਫਿਲਮਾਂ ਬਣ ਰਹੀਆਂ ਤੇ ਬੱਚੇ ਇਹਨਾਂ ਚੀਜ਼ਾਂ ਤੋਂ ਸਿੱਖਣਗੇ, ਕਿਉਂਕਿ ਸਮੇਂ ਦੇ ਹਾਲਾਤ ਦੇ ਹਿਸਾਬ ਨਾਲ ਪਹਿਲਾਂ ਬੁੱਕਸ ਪੜ੍ਹਨੀਆਂ ਬੱਚਿਆਂ ਨੂੰ ਪਸੰਦ ਸੀ ਤੇ ਅੱਜ ਕੱਲ੍ਹ ਫਿਲਮਾਂ ਵੇਖਣੀਆਂ, ਤੇ ਮੇਨ ਫਿਲਮਾਂ ਹੀ ਵੇਖਦੇ ਆ। ਸੋ ਫਿਲਮਾਂ ਦੇ ਰਾਹੀਂ ਬੱਚਿਆਂ ਨੂੰ ਇੱਕ ਚੰਗਾ ਪਲੇਟਫਾਰਮ ਆ ਜਿਹੜਾ ਵੀ ਬੱਚਿਆਂ ਨੂੰ ਜਿਹੜਾ ਇਸ ਪਲੇਟਫਾਰਮ ਰਾਹੀਂ ਚੰਗੀ ਸਿੱਖਿਆ ਮਿਲ ਰਹੀ ਆ, ਬਹੁਤ ਵਧੀਆ ਚੀਜ਼ ਆ। ਬਾਕੀ ਹੁਣ ਆਪਣਾ ਵਲੌਗ ਦਾ ਕਰਦੇ ਆ ਇੱਥੇ ਹੀ ਐਂਡ। ਅੱਜ ਦਾ ਵਲੌਗ ਕਿਵੇਂ ਦਾ ਲੱਗਾ? ਵਧੀਆ ਲੱਗੇ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ। ਤੇ ਬਾਕੀ ਆਪਣਾ ਪਿਆਰ ਇਸੇ ਤਰ੍ਹਾਂ ਹੀ ਬਣਾਈ ਰੱਖੋ, ਜੁੜੇ ਰਹੋ ਇਸੇ ਤਰ੍ਹਾਂ ਹੀ ਨਾਲ, ਅੱਗੇ ਤੋਂ ਅੱਗੇ ਵੀਡੀਓ ਸ਼ੇਅਰ ਕਰਦੇ ਰਹੋ। ਤੇ ਮਿਲਦੇ ਹੁਣ ਨੈਕਸਟ ਵਲੌਗ ਦੇ ਵਿੱਚ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ, ਬਾਏ ਬਾਏ। ਬਾਕੀ ਅਸੀਂ ਘਰ ਆ ਕੇ ਇੱਕ ਸ਼ਾਰਟ ਵੀਡੀਓ ਬਣਾਈ ਆ, ਫਨੀ ਵੀਡੀਓ ਆ, ਜਿਹਦੇ ਵਿੱਚ ਮੈਂ ਮਾਮੀ ਦਾ ਕਰੈਕਟਰ ਪਲੇ ਕਰਦੀ ਪਈ ਆ। ਸੋ ਉਹ ਸ਼ਾਰਟ ਵੀਡੀਓ ਤੇ ਆਊਗੀ, ਤੁਸੀਂ ਜ਼ਰੂਰ ਵੇਖਿਓ ਤੇ ਦੱਸਿਓ ਕਿ ਤੁਹਾਨੂੰ ਮਾਮੀ ਦਾ ਕਰੈਕਟਰ ਕਿਵੇਂ ਦਾ ਲੱਗਾ। ਪਹਿਲਾਂ ਮੈਂ ਭੂਆ ਦਾ ਕਰੈਕਟਰ ਕੀਤਾ ਸੀ, ਉਹ ਵੀ ਸਾਰਿਆਂ ਨੂੰ ਪਸੰਦ ਆਇਆ। ਹੁਣ ਮੈਂ ਇੱਕ ਵੀ ਜਿਵੇਂ ਇੱਕ ਲੇਡੀ ਹੁੰਦੀ ਆ, ਉਹ ਘਰ ਘਰ ਦੀਆਂ ਚੁਗਲੀਆਂ ਦੂਸਰੇ ਘਰ 'ਚ ਇੱਕ ਦੀਆਂ ਦੂਸਰੇ ਘਰ ਜਾ ਕੇ ਕਰਦੀ ਆ, ਉਹ ਵਾਲੀਆਂ। ਤੇ ਇੱਕ ਮੈਂ ਭੈਣ ਦਾ ਕੀਤਾ ਰੋਲ, ਜਿਹੜੀ ਕਿ ਦੂਸਰੀ ਭੈਣ ਦੇ ਪੇਕੇ ਜਾਣ ਤੇ ਵੀ ਆਪਦੀ ਮੰਮੀ ਕੋਲੋਂ ਪਹਿਲਾਂ ਸਾਰਾ ਕੁਝ ਲੈ ਆਈ, ਅਸੀਂ ਰਹਿ ਗਈਆਂ। ਤੇ ਉਹ ਵਾਲਾ ਦੋ ਤਿੰਨ ਸ਼ਾਰਟ ਵੀਡੀਓ ਪਾਈਆਂ ਹੋਈਆਂ। ਇੱਕ ਭਾਬੀ ਨਾਲ ਪਾਈ ਆ ਵੀ ਤੂੰ ਮੇਰੇ ਭਰਾ ਨਾਲ ਗੱਲ ਨਹੀਂ ਕਰਾਉਂਦੀ, ਉਹ ਸ਼ਿਕਵੇ ਗਿਲੇ ਜਿਹੜੇ ਨਨਾਣ ਦੇ ਹੁੰਦੇ ਭਰਜਾਈ ਨਾਲ, ਉਹ ਵਾਲੇ। ਤੇ ਦੋ ਤਿੰਨ ਵੀਡੀਓ ਪਾਈਆਂ। ਵੀਡੀਓ ਪਾਉਣ ਦਾ ਮਕਸਦ ਕੁਝ ਨਹੀਂਗਾ, ਬਸ ਵੀ ਕਿਸੇ ਐ ਨਹੀਂ ਕਿ ਮੈਂ ਕਿਸੇ ਰਿਸ਼ਤੇ ਨੂੰ ਹਰਾਸ ਕਰ ਰਹੀ ਹਾਂ ਜਾਂ ਕਿਸੇ, ਸਿਰਫ ਇੱਕ ਫਨ ਵੇ ਨਾਲ ਲੈਣਾ। ਵੀ ਮਤਲਬ ਮੈਂ ਵੀ ਵੇਖਦੀ ਰਹਿੰਦੀ ਵੀਡੀਓਜ਼ ਤੇ ਮੈਨੂੰ ਐਵੇਂ ਆਈਡੀਆਜ਼ ਆ ਜਾਂਦੇ ਆ। ਸੋ ਜਦੋਂ ਆਈਡੀਆਜ਼ ਆ ਜਾਂਦੇ, ਫਿਰ ਜਲਦੀ ਜਲਦੀ ਬਣਾ ਲਈਦੀ ਵੀਡੀਓ। ਸਿਰਫ ਇੱਕ ਫਨ ਵੇ ਆ, ਹੋਰ ਕੁਝ ਨਹੀਂ। ਤੁਸੀਂ ਇੰਜੋਏ ਕਰਿਆ ਕਰੋ ਤੇ ਆਪਣੇ ਵਿਊਜ਼ ਜ਼ਰੂਰ ਦਿਆ ਕਰੋ। ਫੰਕਸ਼ਨ ਕਰਦੇ ਰਹਿਣਾ ਚਾਹੀਦਾ ਹੈ। ਬਾਕੀ ਮੈਨੂੰ ਸ਼ੌਂਕ ਬਹੁਤ ਐਵੇਂ ਦੇ ਕਰੈਕਟਰ ਕਰਨ ਦਾ, ਕੱਬੀ, ਫੱਫੇ ਕੁੱਟਣੀ, ਐਵੇਂ ਦੇ ਮਜ਼ਾ ਆਉਂਦਾ ਕਰਨ 'ਚ ਵੀ, ਬੜੇ ਅਜੀਬ ਜਿਹੇ ਰੋਲ ਕਰਨ 'ਚ। ਸੋ ਤਾਂ ਕਰਕੇ ਮੈਂ ਕਰਦੀ ਹਾਂ ਤੇ ਮੈਂ ਹਰੇਕ ਤਰ੍ਹਾਂ ਦਾ ਰੋਲ ਕਰੂੰਗੀ। ਇਹ ਨਹੀਂ ਕਿ ਕਿਸੇ ਇੱਕ ਕਰੈਕਟਰ ਤੇ ਜਾਂ ਕਿਸੇ ਨੂੰ ਸੁਣਾ ਕੇ ਜਾਂ ਕੁਛ ਇਹੋ ਜਿਹੀ ਕੋਈ ਚੀਜ਼ ਨਹੀਂ ਗੀ, ਸਿਰਫ ਮੈਂ ਆਪਣੀ ਮਨ ਦੀ ਖੁਸ਼ੀ ਲਈ ਕਰਦੀ ਹਾਂ। ਬਾਕੀ ਮੈਨੂੰ ਚੰਗਾ ਲੱਗਦਾ ਹੈ। ਸੋ ਜ਼ਰੂਰ ਤੁਸੀਂ ਜੇ ਤੁਹਾਨੂੰ ਵਧੀਆ ਲੱਗੇ ਤਾਂ ਸ਼ਾਰਟ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਕਿਵੇਂ ਦੇ ਲੱਗੇ ਮੇਰੇ ਇਹ ਕਰੈਕਟਰ। ਹਰੇਕ ਰਿਸ਼ਤੇ ਦੇ ਲਗਭਗ ਕਾਫੀ ਕਰ ਚੁੱਕੀ ਹਾਂ, ਜਿਵੇਂ ਕੋਈ ਪੜੋਸਣ ਗੱਲਾਂ ਕਰ ਰਹੀ ਆ ਜਾਂ ਭੈਣ ਦਾ, ਭੂਆ ਦਾ, ਅੱਜ ਮਾਮੀ ਦਾ ਵੀ ਸਵੇਰੇ ਆ ਜੂਗੀ ਵੀਡੀਓ ਵੀ। ਤੇ ਬਾਕੀ ਸਾਰੇ ਕਰਾਂਗੇ ਹੌਲੀ ਹੌਲੀ, ਜਿਵੇਂ ਜਿਵੇਂ ਮਨ 'ਚ ਆਈਡੀਆ ਆਉਂਦੇ ਜਾਣਗੇ। ਤੇ ਚਲੋ ਹੁਣ।